ਮੇਰਾ ਨਾਮ ਜੀ doctor Harshit Goyal, medical officer, civil hospital Bathinda ਜੀ।
ਡਾਕਟਰ ਸਾਹਿਬ, ਕੀ ਐਕਸੀਡੈਂਟ, ਕੀ ਮਾਮਲਾ ਕੀ ਹੈ ਆਪਣੇ ਕੋਲ?
ਸਾਡੇ ਕੋਲ ਜੀ ਸਹਾਰਾ ਜਨ ਸੇਵਾ ਤੇ 108 ਐਂਬੂਲੈਂਸ ਦੁਆਰਾ ਤਿੰਨ ਮ੍ਰਿਤਕ ਦੇਹਾਂ ਲਿਆਂਦੀਆਂ ਗਈਆਂ ਨੇ। ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦਾ ਲਹਿਰੇ ਬੇਗੇ ਕੋਲੇ, ਲਹਿਰੇ ਬੇਗੇ ਜਿਹੜਾ ਟੋਲ ਪਲਾਜ਼ਾ ਹੈ, ਉੱਥੇ ਐਕਸੀਡੈਂਟ ਹੋਇਆ ਹੈ। ਇਹ ਕਾਰ ਤੇ ਜਾ ਰਹੇ ਸੀ ਤੇ ਟਰੱਕ ਨਾਲ ਇਹ ਹਾਦਸਾ ਵਾਪਰਿਆ ਹੈ।
ਕੋਈ ਜ਼ਖਮੀ ਜ਼ਖਮੀ?
ਮੌਕੇ ਤੇ ਜਦੋਂ ਅਸੀਂ ਐਗਜ਼ਾਮਿਨ ਕੀਤਾ ਜੀ, ਤਿੰਨਾਂ ਦੀ ਹੀ ਮੌਤ ਹੋ ਚੁੱਕੀ ਸੀਗੀ।
ਕੋਈ ਹੋਰ ਵੀ ਹੋਇਆ ਕਿ ਡੈਡ ਵੀ ਚਾਰ ਹੋਈਆਂ ਕੋਈ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਹੀ ਇੱਕ ਹੀ ਹੋਰ ਵੀ ਡੈੱਡ ਬੋਡੀਜ਼ ਲੈ ਕੇ ਆ ਰਹੇ ਆ ਉਹ। ਉਹ ਜਦੋਂ ਆਉਣਗੀਆਂ ਫਿਰ ਅਸੀਂ ਉਹਦੀ ਕਨਫਰਮ ਕਰ ਪਾਵਾਂਗੇ।
ਫਿਲਹਾਲ ਆਪਣੇ ਕੋਲ ਕਿੰਨੀ ਹੈ?
ਫਿਲਹਾਲ ਆਪਣੇ ਕੋਲੇ ਤਿੰਨ ਡੈੱਡ ਬੋਡੀਆਂ ਆਈਆਂ ਜੀ, ਜਿਨ੍ਹਾਂ 'ਚ ਦੋ ਮੇਲ ਨੇ ਤੇ ਇੱਕ ਫੀਮੇਲ ਹੈ।
ਪਤਾ ਲੱਗਿਆ ਕਿੱਥੋਂ ਰਹਿਣ ਵਾਲੇ ਕੁਛ?
ਹਜੇ ਸਾਡੇ ਕੋਲ ਇੱਕ ਦਾ ਹੀ ਆਧਾਰ ਕਾਰਡ ਪ੍ਰਾਪਤ ਹੋਇਆ ਜੀ। ਉਹਨਾਂ ਦੇ ਐਡਰੈਸ ਮੁਤਾਬਕ ਉਹ ਰਾਮਪੁਰਾ ਫੂਲ ਦੇ ਰਹਿਣ ਵਾਲੇ ਨੇ।
ਜੀ।
ਸਰ, ਮੇਰਾ ਨਾਮ ਅਭਿਸ਼ੇਕ ਸ਼ਰਮਾ ਹੈ। ਮੈਂ 108 ਐਂਬੂਲੈਂਸ ਤੇ EMT ਹਾਂ। ਮੇਰੀ ਡਿਊਟੀ ਭੁੱਚੋ ਮੰਡੀ ਹੈ।
ਕੀ ਹੋਇਆ ਕਿ ਐਕਸੀਡੈਂਟ?
ਸਾਡੇ ਕੋਲ ਨਾ ਕੋਲ ਆਈ ਸੀ ਕਿ ਵੀ ਭੁੱਚੋ ਇੱਕ ਐਕਸੀਡੈਂਟ ਹੋਇਆ ਟੋਲ ਪਲਾਜ਼ੇ ਕੋਲ। ਅਸੀਂ ਜਦੋਂ ਗਏ ਆ ਤੇ ਉਸ ਤੋਂ ਪਹਿਲੇ ਚਾਰ ਪੇਸ਼ੈਂਟ ਜੋ ਸੀ ਉਹਨਾਂ ਨੂੰ ਸ਼ਿਫਟ ਕਰ ਚੁੱਕੇ ਸੀ। ਪੰਜਵਾਂ ਅਸੀਂ ਲੈ ਕੇ ਆਏ ਹਾਂ, ਜੋ ਇੱਥੇ ਸਿਵਲ ਹਸਪੀਟਲ ਬਠਿੰਡੇ ਲੈ ਡੈੱਡ ਹੈ ਔਰ ਸਾਡੇ ਤੋਂ ਪਹਿਲੇ ਇੱਥੇ ਦੋ ਡੈੱਡ ਬੋਡੀਜ਼ ਪਹਿਲੇ ਆਈਆਂ ਹੋਈਆਂ।
ਕੁੱਲ ਕਿੰਨੀਆਂ ਡੈਥ ਹੋਈਆਂ?
ਕੁੱਲ ਦੇਖੋ, ਜਿੱਥੇ ਉੱਥੇ ਮੈਨੂੰ ਦੱਸਿਆ ਗਿਆ ਸੀਨ ਤੇ, ਉੱਥੇ ਤਾਂ ਦੱਸਿਆ ਕਿ ਚਾਰ ਪਹਿਲੇ ਡੈੱਡ ਹੋ ਗਏ, ਪੰਜਵਾਂ ਅਸੀਂ ਲੈ ਕੇ ਆਏ ਹਾਂ, ਬਟ ਇੱਥੇ ਤਿੰਨ ਡੈੱਡ ਬੋਡੀਜ਼ ਆਈਆਂ ਜੀ।